ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਵੀਰੋ, ਕੱਦ ਕਾਠ ਵਗੈਰਾ ਦੇਖੋ ਝੋਟੀ ਦਾ ਚੰਗਾ, ਰਾਜੀ ਸਮੀ ਬੜੀ, ਪੈਠ ਫੁੱਟ ਦੀ ਬਣਤਰ ਵਗੈਰਾ ਦੇਖੋ ਤੇ ਸਾਫ ਸੁਥਰਾ ਲੇਵਾ। ਹੁਣ ਆਪਾਂ ਸ਼ਾਮ ਦਾ ਟਾਈਮ ਆ, ਚਵਾਈ ਇਹਦੀ ਕਰਨੀ ਹੈਗੀ। ਸੋ ਕੱਦ ਕਾਠ ਵਗੈਰਾ ਚੈੱਕ ਕਰੋ, ਸੋਹਣਾ ਸਾਫ ਸੁਥਰਾ। ਟਾਈਮ ਹੋ ਆਪਣਾ ਲਗਭਗ ਛੇ ਤੋਂ ਉੱਪਰ ਦਾ, ਪੰਜ ਦਸ ਮਿੰਟ ਇੱਧਰ ਉੱਧਰ ਦਾ। ਸੋ ਦੇਖੋ ਮੂੰਹ ਮੱਥਾ ਸੋਹਣਾ, ਚਾਰੇ ਪੈਰ ਧੋਤੇ ਵੇ, ਮੱਥੇ ਤੇ ਬੱਲ ਤੇ ਅੱਖਾਂ ਦੇ ਵਿੱਚ ਹਲਕਾ ਹਲਕਾ ਜਵਾਬ ਇਹਦੇ ਹੈਗਾਗਾ ਤੇ ਲੇਵੇ ਦੀ ਬੜੀ ਸਾਫ ਸੁਥਰੀ ਆ, ਸੋਹਣੀ ਅੱਗੇ ਬਰੀਡ ਵਾਲੀ, ਬੱਚੇ ਤਿਆਰ ਕਰਨ ਵਾਲੀ ਝੋਟੀ ਆ। ਸੋ ਡਿਟੇਲ ਵੀਰ ਤੋਂ ਕਰਦੇ ਆ, ਲੀਟਰ ਲਾ ਕੇ ਦੁੱਧ ਮਿਣ ਕੇ ਦਿਖਾਵਾਂਗੇ ਜਮਾ ਆਪਾਂ। ਸੋ ਵੀਰੋ, ਬੱਚਾ ਚਾਹੁੰਦਾ ਦੇਖ ਸਕਦੇ ਹੋ। ਠੀਕ ਹੈ। ਹਾਂਜੀ ਵੀਰੇ, ਨਾਮ ਐਡਰੈਸ ਦੱਸ ਦਿਓ ਆਪਣਾ।
ਨਾਮ ਹਰਪ੍ਰੀਤ ਸਿੰਘ ਹੈ ਜੀ, ਪਿੰਡ ਦਰਾਜ ਆ, ਜ਼ਿਲ੍ਹਾ ਬਰਨਾਲਾ ਗਾ, ਤਪੇ ਦੇ ਕੋਲੇ ਆਏ ਤੇ।
ਪਿੰਡ ਦਰਾਜ, ਜ਼ਿਲ੍ਹਾ ਬਰਨਾਲਾ, ਤਪੇ ਦੇ ਕੋਲੇ ਆ ਗਿਆ ਹਨਾ? ਠੀਕ ਹੈ। ਤੇ ਪਹਿਲਾਂ ਆਪਾਂ ਪਸਮਾ ਦਿਖਾ ਦਈਏ ਝੋਟੀ ਦੇ ਕਰਾ, ਥਣ ਭਰੀ ਕਰੀ ਹੱਥ ਸਾਰੇ। ਸੋ ਪਸਮਾ ਦੇਖੋ ਚਾਰੇ ਥਣਾਂ ਦਾ। ਬਸ ਠੀਕ ਹੈ, ਕਰਦੇ ਚਵਾਈ ਸ਼ੁਰੂ। ਸੋ ਬਾਕੀ ਕੋਈ ਪਾਸਾ ਆਸਾ ਨਹੀਂ, ਜਮਾ ਸਾਫ ਸੁਥਰੀ, ਰਾਜੀ ਸਮੀ ਪਲੀ ਵੀ, ਲੇਵੇ ਦੀ ਪੂਰੀ ਓਕੇ ਆ। ਤੇ ਬਾਈ ਨੰਬਰ ਬੋਲ ਜੀ ਆਪਣਾ ਮੋਬਾਈਲ ਨੰਬਰ।
ਨੰਬਰ ਹੈਗਾ ਅਠਾਸੀ ਤਿੰਨ ਸੌ ਅਠੱਤਰ ਬਾਨਵੇਂ ਚਾਰ ਸੌ ਉਣੰਜਾ।
ਅਠਾਸੀ ਤਿੰਨ ਸੌ ਅਠਾਸੀ ਤਿੰਨ ਸੌ ਅਠੱਤਰ
ਅਠੱਤਰ ਬਾਨਵੇਂ ਚਾਰ ਸੌ ਉਣੰਜਾ।
ਬਾਨਵੇਂ ਚਾਰ ਸੌ ਉਣੰਜਾ।
ਉਣੰਜਾ, ਹਾਂ।
ਤੇ ਜਿਹੜੀ ਆਪਾਂ ਤੇਰੇ ਅੱਜ ਮਹਿੰ ਦੀ ਚਵਾਈ ਕਰਦੇ ਪਏ ਆ, ਕੱਲਾ ਜਿਵੇਂ ਆਪਾਂ ਇਹ ਪਾਕਿਸਤਾਨੀ ਮੱਝਾਂ ਵਾਲੇ ਟਾਈਪ ਦੀ ਮਹਿੰ ਆ ਗਈ ਹਨਾ, ਉਹ ਗੱਲ ਜੇ ਜਿਹੜੇ ਵੀਰ ਨੇ ਜਾਣਾ ਰੰਗ ਦੇ ਹਿਸਾਬ ਨਾਲ, ਉਹਦਾ ਫਾਇਦਾ ਨਹੀਂ ਕੋਈ ਗੱਲ ਦਾ।
ਹਾਂ ਬਈ। ਹਾਂ,
ਕੱਲੇ ਮੰਨ ਕੇ ਚੱਲ ਵੀ ਰੰਗ ਵਾਲੀ ਮਾਰਕਿੰਗ ਹੈ ਨਹੀਂ ਗੀ, ਤੇ ਪਰ ਦੁੱਧ ਵਾਲੇ ਪੱਖ ਤੋਂ ਤੇ ਮੰਨ ਲਾ ਬੱਚੇ ਲੈਣੇ ਆ, ਵਧੀਆ ਝੋਟੀ ਆ ਹਨਾ।
ਬਾਕੀ ਨਾਰਮਲ ਖੁਰਾਕ ਤੇ ਚੱਲ ਰਹੀ ਹੈ ਨਾ, ਢਾਈ ਤਿੰਨ ਤਿੰਨ ਕਿਲੋ।
ਠੀਕ ਹੈ। ਕਿਹੜਾ ਸੂਆ ਸੂਈ ਹੋਈ ਆ ਹੁਣੇ?
ਇਹ ਤੀਜਾ ਸੂਆ ਸੂਈ ਵੀਰੇ ਨਾਲ।
ਤੀਜਾ ਸੂਆ ਸੂਈ ਆ।
ਹਾਂ ਜੀ, ਆਪਣੇ ਕੋਲੇ ਘਰ ਦੀ ਕੱਟੀ ਪਾਲੀ।
ਕਿੰਨੇ ਟਾਈਮ ਤੋਂ ਆਪਣੇ ਕੋਲੇ? ਠੀਕ ਹੈ, ਘਰ ਦੀ ਕੱਟੀ ਪਾਲੀ ਸੀ।
ਹਾਂ
ਪਹਿਲਾ ਤੇ ਦੂਜਾ ਦੋ ਸੂਏ ਦੁੱਧ ਆਪਾਂ ਕਹਿੰਦਾ ਭਾਵੇਂ ਇਹਦਾ ਘਰ ਪੀ ਲਿਆ ਹਨਾ।
ਹਾਂ, ਪਹਿਲੇ ਸੂਏ ਦਾ ਰਿਕਾਰਡ ਹੈਗਾ ਚੌਦਾਂ ਕਿਲੋ ਦਾ, ਤੇ ਦੂਜੇ ਫੁੱਲੇ ਤੇ ਆਪਣੇ ਸੋਲਾਂ ਕਿਲੋ, ਤੇ ਬਾਕੀ ਹੁਣ ਵਧੂਗੀ ਜਿਹੜੇ ਹਿਸਾਬ ਨਾਲ, ਉਹ ਆਪਾਂ ਦੇਖਦੇ।
ਠੀਕ ਹੈ, ਠੀਕ ਹੈ, ਠੀਕ ਹੈ। ਬੱਚਾ ਇਹਦੇ ਮਗਰ ਆ ਗਿਆ ਆਪਣਾ।
ਆਪਣਾ ਜੱਟ ਸਾਂਭ ਦਾ ਜੀ।
ਠੀਕ ਹੈ, ਜੱਟ ਸਾਹਣ ਦਾ ਕੱਟਾ ਜਾਂ ਕੱਟੀ ਹੈ? ਕੱਟੀ।
ਹਾਂ, ਕੱਟੀ ਹੈ, ਕੱਟੀ।
ਅੱਛਾ, ਮਗਰ ਜੱਟ ਸਾਹਣ ਦੀ ਆ ਗਈ ਕੱਟੀ ਹਨਾ।
ਹਾਂ,
ਸੋ ਵੀਰੋ, ਜੱਟ ਸਾਹਣ ਦੀ ਮਗਰ ਕੱਟੀ ਆ ਗਈ। ਕਿੰਨੇ ਦਿਨ ਹੋ ਗਏ ਸੂਈ ਨੂੰ ਅੱਜ?
ਸੂਈ ਨੂੰ ਬਾਈ ਅੱਜ ਤੇਰ੍ਹਵਾਂ ਦਿਨ ਹੈ।
ਠੀਕ ਹੈ, ਤੇਰ੍ਹਵਾਂ ਦਿਨ ਹੋ ਗਿਆ ਅੱਜ ਇਹਨੂੰ ਸੂਈ ਨੂੰ।
ਹਾਂ ਹਾਂ, ਮੰਨ ਲਾ ਵੀ ਬੌਲੇ ਤੋਂ ਖਾਲੀ ਹੋ ਕੇ ਹੁਣ ਦੁੱਧ ਨੂੰ ਚੱਲ ਪਈ।
ਠੀਕ ਹੈ।
ਹਾਂ,
ਅੰਦਾਜ਼ਾ ਜਿਹਾ ਹੁਣ ਕਿੱਥੇ ਖੇਡਦੀ ਫਿਰਦੀ ਦੁੱਧ ਦਾ?
ਮੰਨ ਲਾ ਵੀ ਬਾਰਾਂ ਤੇਰਾਂ ਤੇ ਚੱਲ, ਤੇਰਾਂ ਦੇ, ਹਾਂ ਚੱਲਦੀ ਹੈਗੀ, ਆਪਾਂ ਘੱਟ ਕਹਿ ਕੇ ਦੇਵਾਂਗੇ ਯਾਨੀ ਕਿ।
ਠੀਕ ਹੈ, ਤੇਰਾਂ ਦੇ ਆਸ-ਪਾਸ ਦੁੱਧ ਦਾ ਹੈਗਾ ਗਾ। ਠੀਕ ਹੈ। ਤੇ ਆਪਾਂ ਉਹਦੇ ਵੀਡੀਓ ਪਾਈ ਸੀ, ਉਹਦੇ ਵੀ ਤੋਂ ਡੇਢ ਕਿਲੋ ਡੇਢ ਕਿਲੋ ਘੱਟ ਹੀ ਦੱਸ ਗਿਆ ਸੀ ਹਨਾ। ਆਪਾਂ ਚੋ ਕੇ ਮੈਂ ਦਿਖਾਈ ਸੀਗੀ।
ਹਾਂ, ਕਿਉਂਕਿ ਮੌਕੇ ਤੇ ਪਸ਼ੂ ਡਰ ਜੇ ਕਰ ਜੇ, ਉਹ ਅਗਲੇ ਨੂੰ ਕਹਿਣ ਜੋਗੇ ਹੋ ਜਾਂਗੇ ਆਪਾਂ ਭਾਈ, ਆਪਾਂ ਤਾਂ ਜਿੰਨਾ ਦੱਸਿਆ ਉਨਾ ਪੂਰਾ
ਠੀਕ ਹੈ। ਪਰ ਦੁੱਧ ਕਹਿਣ ਦਾ ਭਾਵ ਤੇਰਾ ਹੈਗਾ ਵੀ ਚੌਦਾਂ ਕਿਲੋ ਤੋਂ ਬਾਹਰ ਹੈਗਾ ਦੁੱਧ ਦੇ ਥੱਲੇ ਹੁਣ।
ਹੈਗਾ ਹੈਗਾ ਜੀ।
ਤੇ ਬੱਚਾ ਆ ਗਿਆ ਪਿੱਛੇ ਇਹਦੇ ਕੱਟੀ ਹਨਾ।
ਕੱਟੀ ਵੀ ਕੱਟੀ।
ਤੇ ਜੇਰ ਜੋ ਸਭ ਕੁਝ ਵਧੀਆ ਪਿਆ ਜਮਾ, ਓਕੇ ਆ।
ਹਾਂ, ਓਕੇ ਦੀ ਰਿਪੋਰਟ ਆ।
ਠੀਕ ਆ, ਉਸ ਗੱਲੋਂ ਬੰਦਾ ਬੇਫਿਕਰ ਹੋਏ।
ਬਾਕੀ ਦੋ ਕਿਲੋ ਗਾੜੀ 'ਚ, ਮੂਹਰਲੇ ਥਾਂ 'ਚ ਸਵਾ ਦੋ ਕਿਲੋ ਦੁੱਧ ਹੈਗਾ।
ਠੀਕ ਠੀਕ ਹੈ, ਦੋ ਕਿਲੋ ਤੋਂ ਪਲੱਸ ਪਲੱਸ ਦੀ ਗਾੜੀ ਹੈਗੀ ਹੈ।
ਪਲੱਸ ਹੈਗਾ, ਘੱਟ ਨਹੀਂ ਹੋਈ।
ਕਹਿੰਦਾ ਮੂਹਰੇ ਹੁਣ ਜਿਵੇਂ ਰੁੱਤ ਆਉਂਦੀ ਹੈ ਗਰਮੀ ਦੀ ਵੀ, ਮੂਹਰੇ ਆਪਣਾ ਜੇਠ ਹਾੜ ਵਿਸਾਖੀ ਦੀ ਰੁੱਤ ਆਉਂਦੀ ਹੈ ਹਨਾ, ਵੀ ਗਰਮੀ ਦੇ ਵਿੱਚ ਵੀ ਚਾਹੇ ਚੱਲ ਆਪਾਂ ਸੋਲਾਂ ਚੋਲਿਆ, ਪੰਦਰਾਂ ਚੋਲਿਆ, ਵੀ ਕਹਿੰਦੇ ਆਪਾਂ ਪੰਦਰਾਂ ਕਿਲੋ ਤੋਂ ਬਾਹਰ ਵਾਲੀ ਮੈਂਹ ਹੈਗੀ ਹੈ ਜਮਾਂ।
ਹਾਂ ਹਾਂ, ਹੈਗੀ ਪਲੱਸ ਹੀ ਹੈਗੀ ਯਾਨੀ ਪੰਦਰਾਂ ਤੋਂ। ਬਾਕੀ ਜੇ ਕੋਈ ਆਜੂ ਬਾਅਦ ਚ ਚੋਊਗਾ, ਭਾਵੇਂ ਅੱਡ ਮੂਹਰਲੇ ਥਣਾਂ ਦਾ ਅੱਡ ਚੋਲੇ, ਦੋ ਲੀਟਰ ਤੋਂ ਪਲੱਸ ਹੋਊਗਾ।
ਠੀਕ ਆ, ਠੀਕ ਹੈ, ਦੋ ਲੀਟਰ ਤੋਂ ਪਲੱਸ ਮੂਹਰਲੇ ਥਣਾਂ ਦੀ ਇਹਦੀ ਗਾੜੀ ਗਾੜੀ ਆ।
ਹਾਂ ਹਾਂ, ਹੈਗੀ ਹੈ।
ਸੋ ਵੀਰੋ ਚੋਣ ਪਸਮਾ ਵੀ ਚੰਗਾ ਹੈਗਾ। ਬਹੁਤ ਵੀਰ ਕਹਿੰਦੇ ਕਿ ਨੀਲੀ ਦੀ ਆਪਾਂ ਮੈਂਹ ਲੈਣੀ ਹੈਗੀ ਜਮਾਂ, ਤੇ ਮੰਨ ਕੇ ਚੱਲ ਅੱਖ ਨਹੀਂ ਕੱਲੀ ਮਣਕ ਨਹੀਂ ਆਈ ਇਹਦੀ ਹਨਾ।
ਹਾਂ, ਹੈਗੀ ਹੈਗੀ ਧਾਰੀ, ਪਰ ਉੱਪਰੋਂ ਹੈਗੀ, ਜਮਾ ਸੈਂਟਰ ਚੋਂ ਨਹੀਂ।
ਹਾਂ, ਪਰ ਉੱਪਰੋਂ ਵਿੱਚ ਧਾਰੀ ਹਨਾ। ਠੀਕ ਹੈ, ਇਹ ਆਪਾਂ ਕੱਟੀ ਲੈਤੀ ਸੀਗੀ।
ਹਾਂ, ਕੱਟੀ ਲੈਤੀ ਸੀ ਕੋਈ।
ਠੀਕ ਆ, ਕੋਈ ਰਿਕਾਰਡ ਵਗੈਰਾ ਤਾਂ ਨਹੀਂ ਪਤਾ ਵੀ ਕਿੱਥੋਂ ਆਈ ਹੈ, ਕੀ ਗੱਲਬਾਤ?
ਨਹੀਂ, ਐ ਨਹੀਂ, ਰਿਕਾਰਡ ਨਹੀਂ ਪਤਾ।
ਤੇ ਵੈਸੇ ਮੰਨ ਲਾ ਊਂ ਤੁਰੇ ਫਿਰਦੇ, ਜਿਵੇਂ ਮੇਰੇ ਅੱਗੇ ਕੱਟੀਆਂ ਵੇਚ ਦਿੰਦਾ, ਉਹ ਕੋਈ ਆ ਗਈ ਕੱਟੀ ਬਸ।
ਹਾਂ, ਉੱਦਾਂ ਹੀ ਕੋਈ ਲੈ ਲਈ, ਪਾਲ ਲਈ, ਬਸ ਕੱਖ ਪੱਟਾ ਖਾਂਦੀ ਪੀਂਦੀ, ਕੋਈ ਵਪਾਰ ਨਹੀਂ ਬਸ।
ਠੀਕ ਹੈ। ਸੋ ਵੀਰੋ ਆਹ ਦੇਖੋ ਨਜ਼ਾਰਾ ਆਉਂਦਾ ਜਮਾਂ, ਜਿਵੇਂ ਆਪਾਂ ਨਾਰਮਲੀ ਕੱਟੀ ਮੰਨ ਕੇ ਚੱਲ ਲੈ ਲੈਂਦੇ ਆ ਨਾ, ਇਕੱਲੇ ਵੀਰ ਅੱਜ ਦੇ ਟਾਈਮ 'ਚ ਪਏ ਪਏ ਰੰਗ ਦੇ ਪਿੱਛੇ, ਵੀ ਇਕੱਲਾ ਆਪਾਂ ਰੰਗ ਲੈ ਲਓ ਚਿੱਟਾ, ਮੂੰਹ ਚਿੱਟਾ ਜਿਹਾ ਲੈ ਲਓ, ਫਲਾਨਾ ਲੈ ਲਓ, ਉਹ ਗੱਲਾਂ 'ਚ ਗੁੰਮਰਾਹ ਹੋਣ ਨਾਲੋਂ
ਹੂੰ, ਰੰਗ। ਹਾਂ ਹਾਂ, ਬਾਕੀ ਜਦੋਂ ਪਸ਼ੂ ਦੁੱਧ ਕੱਢਦਾ ਉਦੋਂ ਪਤਾ ਲੱਗਦਾ।
ਉਹਦਾ ਸਵਾਦ ਆਉਂਦਾ ਜਾ ਕੇ।
ਹਾਂ, ਮੇਨ ਗੱਲ ਤਾਂ।
ਸੋ ਪਸ਼ੂ ਦੀ ਪਿੱਠ ਪੂੜਾ ਬਣਤਰ ਦੇਖਣੀ ਪਰਖਣੀ ਸੋਹਣੀ ਹੋਵੇ ਪਸ਼ੂ ਦੀ ਉਦੋਂ ਮੰਨ ਕੇ ਚੱਲ ਹਨਾ।
ਹਾਂ, ਬਾਕੀ ਕੋਈ ਚੱਕਰ ਨਹੀਂ, ਕੱਟੀ ਪਰਾਂ ਕਰ ਦੋ, ਐਂ ਮਿਲ ਪੂਗੀ ਧਾਰ ਤੇ।
ਠੀਕ ਹੈ, ਵੀ ਧਾਰ ਦੀ ਬਸ ਵਧੀਆ ਜਮਾਂ।
ਹਾਂ, ਧਾਰ ਤੇ ਕੋਈ ਚਾਟ ਨਹੀਂ ਲੈਂਦੀ, ਕੁਛ ਨਹੀਂ ਲੈਂਦੀ, ਬਸ ਐਂ ਗਾਲਾਂ ਪੱਟ ਲੈਣਾ।
ਠੀਕ ਹੈ, ਕਿ ਗੋਡਿਆਂ ਬਾਹਰ ਲੈ ਕੇ ਜਾਵਾਂ, ਆਰਾਮ ਨਾਲ ਬੈਠੇ ਰਹੋ, ਕੋਈ ਦਿੱਕਤ ਹੀ ਨਹੀਂ ਗੱਲ ਦੀ ਹਨਾ।
ਹਾਂ, ਪੀੜੀ ਪਾਲ ਲੈ ਲੈ, ਕੋਈ ਚੱਕਰ ਹੀ ਨਹੀਂ।
ਮੰਨ ਲਾ ਫਿਰ ਚੋਨੇ ਤੇ ਆਪ ਆ ਕਿ ਬੁੜੀਆਂ ਵਗੈਰਾ ਵੀ ਚੋ ਲੈਂਦੀਆਂ?
ਨਹੀਂ, ਕੋਈ ਮਰਜ਼ੀ ਚੋਲੇ, ਕੋਈ ਚੱਕਰ ਨਹੀਂ।
ਠੀਕ ਹੈ, ਕੋਈ ਦਿੱਕਤ ਨਹੀਂ ਉਹਨੂੰ ਜਮਾਂ।
ਹਾਂ,
ਦਬਾ ਨਾ ਜਾਵੇ। ਸੋ ਵੀਰੋ ਮੈਂ ਦੇਖੋ ਚੋਣ ਦੇ ਸਮੇਂ ਜਮਾਂ ਗਾਲਾਂ ਕਰਦੀ ਆ ਜਮਾਂ, ਤੇ ਕਹਿੰਦਾ ਮੈਂ ਗੁਣਾਂ ਦੀ ਗੁਥਲੀ ਜਿਹਦੇ ਘਰੇ ਜਾ ਵੜੀ, ਵੇਚਣ ਵਾਲੀ ਚੀਜ਼ ਤਾਂ ਹੈ ਨਹੀਂ ਹਨਾ ਜਮਾਂ।
ਵੇਚਣ ਵਾਲੀ ਹੈ ਨਹੀਂ, ਬਾਕੀ ਆਪ ਛੱਡਣੀ ਪੈਂਦੀ ਹੈ।
ਠੀਕ ਹੈ,
ਇਹ ਨਹੀਂ ਵੀ ਮੱਝ ਲੱਤ ਮਾਰ ਜੂ, ਕਿਲੋ ਘੱਟ ਦੇ ਦੂ, ਪਰ ਇਹ ਨਹੀਂ ਹਿੱਲਦੀ।
ਠੀਕ ਹੈ।
ਹਾਂ।
ਸੋ ਮੈਂ ਦੇਖੋ ਖੜੀ ਗਾਲਾਂ ਵਗੈਰਾ ਕਰਦੀ ਆ, ਤੇ ਦੁੱਧ ਹੁਣ ਕਹਿਣ ਦਾ ਭਾਵ ਵੀ ਮੈਨ ਵਾਲਾ ਜਮਾ ਆਪਾਂ ਕਹਿੰਦੇ ਆ ਵੀ ਦੋ ਟਾਈਮ ਚੋਲੇ ਚਾਹੇ ਤਿੰਨ ਟਾਈਮ ਚੋਲੇ, ਵੀ ਤੇਰਾਂ ਕਿਲੋ ਦੇ ਆਸ-ਪਾਸ ਦੁੱਧ ਇਹਦਾ ਨਿਬੜੂਗਾ ਜਮਾ ਹਨਾ।
ਹੂੰ, ਬਾਕੀ ਇਹਨਾਂ ਦੀ ਖਾਸੀਅਤ ਇਹੀ ਹੁੰਦੀ ਹੈ ਵੀ ਪੈਰ ਨਹੀਂ ਚੱਕਦੀ, ਹਿਲਦੀਆਂ ਨਹੀਂ।
ਸੋ ਆਹ ਦੇਖੋ ਜਮਾ ਜਿੱਥੇ ਖੜੀ ਹੈ ਤਾਂ ਖੜੀ ਹੈ ਜਮਾ ਹਨਾ। ਸੋ ਵੀਰੋ ਜਮਾ ਨਜ਼ਾਰੇਦਾਰ ਮੈਂਹ ਆ ਜਮਾ। ਸੋ ਚੋਣ ਵਗੈਰਾ ਵੀ ਪੂਰੀ ਜਮਾ ਕੇ, ਬਾਕੀ ਪਿੱਛੇ ਕੱਟੀ ਆ ਜਮਾ, ਕਿਆ ਪਤਾ ਹੀ ਨਹੀਂ ਚੰਗੀ ਮੈਂਹ ਦੀ ਆਪਾਂ ਨੂੰ ਪਤਾ ਅੱਖਾਂ ਸਾਹਮਣੇ ਕੱਟੀ ਆਪਾਂ ਪਾਲਾਂਗੇ। ਬਾਕੀ ਜੱਟ ਸਾਹਮਣੇ ਦਾ ਰਿਕਾਰਡ ਵੀ ਬਹੁਤ ਚੰਗਾ ਹੈਗਾ।
ਤੇ ਮੁੱਲ ਬਾੜੀ ਇਹਦਾ ਕੀ ਰੱਖਿਆ ਫਿਰ?
ਮੁੱਲ ਬਾੜੀ ਬਾਈ ਆਪਾਂ ਫੋਨ ਤੇ ਕਰਾਂਗੇ।
ਠੀਕ ਹੈ। ਸੋ ਮੁੱਲ ਇਹਦਾ ਫੋਨ ਤੇ ਹੋਊਗਾ,
ਘਰੇਲੂ ਹੋਊਗਾ, ਆਮ ਵਪਾਰੀਆਂ ਨਾਲ ਨਹੀਂ ਹੋਊ।
ਘਰੇਲੂ ਵਾਲਾ ਹੋਊ।
ਹਾਂ, ਆਪਣੇ ਹੋਊਗਾ, ਯਾਨੀ ਕਿ ਆਮ ਜੋ ਵੇਚਦੇ ਕਰਦੇ ਆ।
ਠੀਕ ਹੈ। ਦੋ ਢਾਈ ਲੱਖ ਵਾਲਾ ਕੰਮ ਤਾਂ ਫੇਰ ਤਾਂ ਫੇਰ ਤਾਂ ਉਹ ਘਰੇਲੂ ਵੀ ਬਾਹਲਾ ਬਾਹਲਾ ਕਰ ਦਿੰਦੇ ਕਈ ਵਾਰ।
ਨਾ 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 ਨਾ, ਇੰਨਾ ਨਹੀਂ ਬਾਈ,
ਠੀਕ ਆ, ਵੀ ਰਲਦਾ ਮਿਲਦਾ ਜੇ ਕਰਾਂਗੇ ਜਮਾ, ਵੀ ਚੱਲ ਦੋ ਚਾਰ ਹਜ਼ਾਰ ਦਾ ਫਰਕ ਤਾਂ ਪੈ ਚਲੋ ਪੈ ਹੀ ਜਾਂਦਾ।
ਰਲਦਾ ਮਿਲਦਾ ਹੀ ਹੋਊਗਾ। ਜਿਹੜਾ ਜਿਹੜਾ ਚੱਲਦਾ ਹੈਗਾ ਮਾੜਾ ਮੋਟਾ ਘੱਟ ਹੀ ਕਰਾਂਗੇ।
ਠੀਕ ਹੈ।
ਹੂੰ।
ਸੋ ਠੰਡਾਪਣ ਦੇਖੋ ਮੈਂ ਇਹਦਾ ਜਮਾ ਯਾਰ, ਕੋਈ ਦਿੱਕਤ ਨਹੀਂ, ਤਿੰਨ ਜਾਣੇ ਕੋਲੇ ਬੈਠਿਆ ਜਮਾ।
ਬਈ ਜਿਵੇਂ ਮਰਜ਼ੀ ਯਾਰ ਢੋਲ ਵਜਾ ਦੇ ਇੱਥੇ, ਐ ਨਹੀਂ ਵੀ ਪੈਰ ਚੱਕ ਜੂ ਜਾਂ ਕੰਨ ਚੱਕ ਜੂ।
ਉਹ ਨਹੀਂ ਗੱਲ ਵੀ ਬਾਲਟੀ ਚੱਕ ਲਓ ਚੱਕ ਲਓ ਧਰ ਲਓ ਹੋ ਗਈ ਹਨਾ ਜਮਾ, ਵੀ ਗੁਆਂਢੀਆਂ ਦੇ ਵਿਆਹ ਤੇ ਆਪਣੀ ਮਹਿ ਨਾ ਮਿਲੇ ਹਨਾ,
ਹਾਂ, ਇਹ ਨਹੀਂ, ਭਾਵੇਂ ਡੀਜੇ ਲੱਗ ਜਾਣਾ ਇੱਥੇ।
ਜਾਇਜ਼ ਗੱਲ ਆ ਜਮਾ।
ਹਾਂ
ਸੋ ਇਹੋ ਜਿਹੀ ਮਹਿ ਦਾ ਨਜ਼ਾਰਾ ਆਉਂਦਾ ਜਦੋਂ ਪਸ਼ੂ ਇੱਕ ਵਾਰੀ ਘਰੇ ਆ ਜੇ, ਕੀ ਲੋੜ ਆ ਵੇਚਣ ਵਾਲੀ ਜੀ। ਚੱਲ ਆਪਾਂ ਤਾਂ ਪਸ਼ੂ ਜ਼ਿਆਦਾ ਹੋ ਗਏ ਵੇਚੀ ਵੇਚਤੇ ਹਨਾ, ਵੀ ਮਨਾ ਘੱਟ ਕਰਨੇ।
ਹਾਂ ਬਈ, ਆਪਣੀ ਮੱਝ ਆਹ ਝੋਟੀ ਹੋ ਗਈ ਆਪਣੀ ਤਿਆਰ ਨਾਲ, ਤੇ ਮੰਨ ਲਾ ਹੋਰ ਤਿਆਰ ਹੋ ਗਈ, ਬਾ ਪੈਸਿਆਂ ਦੇ ਮਾਰੇ ਕੋਈ ਲੱਗ ਸਾਰੀ।
ਠੀਕ ਹੈ, ਚਲ ਆਪਣੀ ਗਰਜ ਸਰ ਜਾਂਦੀ ਹੈ ਹਨਾ।
ਹਾਂ ਸਰ, ਇਹੀ ਫਾਇਦਾ ਹੁੰਦਾ ਪਾਲਣ ਦਾ ਬਈ।
ਸੋ ਵੀਰੋ ਜਾਇਜ਼ ਗੱਲ ਆ। ਸੋ ਪਸ਼ੂ ਪਾਲੋ।
ਹਾਂ।
ਚਲੋ ਮੈਂ ਵੀ ਵਪਾਰ ਕਰਦਾ, ਕੱਟੇ ਦੇ ਵਿੱਚ ਵੀਰ ਕਹਿੰਦੇ ਗੋਹਾ ਵੱਢਦੇ ਆ, ਗੱਲਾਂ ਮਾਰ ਵੇਚਣ ਦੇ ਮਾਰੇ ਕਰੀ ਜਾਂਦੇ ਆ। ਸੋ ਜਦੋਂ ਆਪਾਂ ਵੀਹ ਪੱਚੀ ਹਜ਼ਾਰ ਰੁਪਏ ਚਲੋ ਮੱਝ ਦੇ ਟਾਈਮ 'ਚ ਜਦੋਂ ਕੱਟੀ ਆਈ ਹੋਣੀ, ਉਦੋਂ ਦਸ ਬਾਰਾਂ ਹਜ਼ਾਰ ਦੀ ਕੱਟੀ ਆਈ ਹੋਣੀ ਸਾਰੀ ਇਹ, ਤੇ ਅੱਜ ਰਕਮ ਕਿੱਥੇ ਲੈ ਗਈ, ਦੋ ਸਾਲ ਆਪਾਂ ਦੁੱਧ ਪੀ ਲਿਆ ਬੱਚੇ ਦੇ ਗਈ ਹਨਾ।
ਹੂੰ, ਸਹੀ ਗੱਲ ਹੈ। ਹਾਂ।
ਫਿਰ ਉਹ ਸੌ ਖਾਣਾ ਇਹਨਾਂ ਨੇ ਸੌ ਸੌ ਪੰਜਾਹ ਪੰਜਾਹ ਕਰਕੇ ਆ।
ਹੂੰ।
ਚੱਕ ਲੈ ਜਾ, ਰੱਖ ਲੈ, ਖਾਲੀ ਬਾਲਟੀ ਕਰਨੀ ਬਸ। ਠੀਕ ਆ, ਕੋਈ ਗੱਲ ਨੀ, ਕੋਈ ਗੱਲ ਨੀ, ਕੋਈ ਗੱਲ ਨਹੀਂ, ਪਾ ਦੇ ਪਾ ਦੇ ਮੈਂ ਲਾ ਲਾ ਬਾਲਟੀ ਨਾਲ ਜਮਾ ਨਾਲ ਲਾ ਲਾ ਘੁਮਾ ਕੇ। ਇੱਕ ਦੋ, ਚੱਕ ਲਈ ਬਾਲਟੀ ਮਗਰੋਂ, ਤਿੰਨ,
ਹਾਂ।
ਚਾਰ, ਪੰਜ, ਛੇ, ਪੰਜ, ਸੱਤ, ਮੈਂ ਥੋੜੀ ਵਧੂ ਉੱਤੇ,
ਹਾਂ, ਅੱਧਾ ਕਿੱਲੋ।
ਅੱਧਾ ਲੀਟਰ ਵੱਧ ਗਿਆ, ਸਾਢੇ ਸੱਤ ਲੀਟਰ। ਵੀ ਚੌਦਾਂ ਦਾ ਮੰਨ ਕੇ ਚੱਲ, ਵੀ ਤੇਰਾਂ ਮੰਨ ਕੇ ਲੈ ਵੀ ਜਿਹਨੇ ਮਰਜ਼ੀ ਜਿਹਨੇ ਲੈਣੀ ਹੈ ਹਨਾ। ਵੀ ਘੱਟ ਦੱਸਿਆ ਚੰਗਾ, ਤੇ ਦੋ ਟਾਈਮ ਤਿੰਨ ਟਾਈਮ ਚਵਾ ਕੇ ਦੇਵਾਂ।
ਹਾਂ, ਦੋ ਟਾਈਮ ਚੋ ਕੇ ਦੇਵਾਂਗੇ, ਤਿੰਨ ਟਾਈਮ ਚੋ ਲਿਓ, ਉਹ ਅਗਲੇ ਦੀ ਮਰਜ਼ੀ ਹੈਗੀ।
ਠੀਕ ਹੈ, ਠੀਕ ਹੈ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈ ਨਾ।
ਹਾਂ, ਆਪਦੇ ਬੰਨੇ ਤਸੱਲੀ ਕਰ ਲੈ।
ਸੋ ਵੀਰੋ ਲੇਵਾ ਦੇਖੋ ਜਮਾ, ਮੈਂ ਇਹਨੇ ਨਿੰਬੂ ਵਾਂਗੂ ਝਾੜਤਾ ਜਮਾ। ਤੇ ਪਿੰਡ ਵੀਰ ਦਾ ਦਰਾਜ ਆ ਗਿਆ, ਤਪੇ ਸ਼ਹਿਰ ਦੇ ਨਜ਼ਦੀਕ ਆ ਗਿਆ ਬਿਲਕੁਲ, ਜ਼ਿਲ੍ਹਾ ਬਰਨਾਲੇ ਦਾ ਪਿੰਡ ਪਿੰਡ ਪੈ ਗਿਆ। ਤੇ ਨੰਬਰ ਬੋਲ ਜੀ ਇੱਕ ਵਾਰੀ ਫੇਰ ਆਪਣਾ।
ਅਠਾਸੀ ਤਿੰਨ ਅਠੱਤਰ ਬਾਨਵੇਂ ਚਾਰ ਸੌ ਉਣੰਜਾ।
ਠੀਕ ਆ, ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ।